ਸੋਹਣਾ ਨਜ਼ਾਰਾ ਆ ਰਿਹਾ, ਜਿੰਨਾ ਵੀ ਕਹਦੇ ਮੈਨੂੰ ਐ ਲੱਗਦਾ ਨਾ ਮੈਂ ਕਿਤੇ ਮਰਜ਼ੀ ਵਗ ਜਾ, ਇਹ ਜਿਹਾ ਨਜ਼ਾਰਾ ਕਿਤੇ ਨਹੀਂ ਮਿਲਣਾ ਬਈ ਯਾਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡੇ ਲਈ ਫੇਰ ਲੈ ਕੇ ਆਏ ਆ। ਸਾਡੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੁਹਾਨੂੰ ਥੋੜਾ ਆਲਾ ਦੁਆਲਾ ਦਿਖਾ ਦੂਗਾ। ਧੁੰਦ ਬਹੁਤ ਪਈ ਆ ਵੀਰੋ, ਐ ਲੱਗਦਾ ਜਿਵੇਂ ਮੀਂਹ ਪਈ ਜਾਂਦਾ ਹੁੰਦਾ, ਸੱਚਮੁੱਚ ਹੀ ਜਮਾਂ ਬਹੁਤ ਧੁੰਦ ਪੈ ਰਹੀ ਆ। ਆਹ ਤਿੰਨ ਚਾਰ ਦਿਨਾਂ ਦੀ ਦਿਖਾ ਦੀ ਤੁਹਾਨੂੰ। ਦੇਖੋ ਵੀਰੋ ਕਿੰਨੀ ਧੁੰਦ ਆ, ਬਹੁਤ ਪੈ ਰਹੀ ਆ, ਕੁਛ ਵੀ ਦਿਖਾਈ ਨਹੀਂ ਦਿੰਦਾ ਹੈਗਾ ਦੂਰ ਤੱਕ। ਨਾ ਯਾਰ ਬਈ ਇੱਕ ਅਰਜਨ ਢਿੱਲੋਂ ਦਾ ਗਾਣਾ ਆਇਆ ਸੀਗਾ, ਕਹਿੰਦਾ ਛੱਡ ਪਰੇ ਮੇਰਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ Punjab ਨਹੀਂ ਹੋਣਾ। ਬਾਕੀ Punjab ਨਹੀਂ ਹੋਣਾ ਬਈ ਯਾਰ, ਪੰਜਾਬ ਵਰਗੀ ਮੌਜ ਕਿਤੇ ਵੀ ਨਹੀਂ ਬਈ ਯਾਰ। ਕਿਤੇ ਮਰਜ਼ੀ ਚੱਲ ਜਾਓ, ਦੁਨੀਆ ਦੇ ਕਿਸੇ ਵੀ ਕੋਨੇ ਤੇ ਵਗ ਜਾਓ ਨਾ, ਪੰਜਾਬ ਵਰਗੀ ਮੌਜ ਕਿਤੇ ਵੀ ਨਹੀਂ ਹੈਗੀ। ਕਿੰਨਾ ਹਰਿਆ ਭਰਿਆ ਆਲਾ ਦੁਆਲਾ, ਕਿੰਨੀਆਂ ਚੀਜ਼ਾਂ ਹਨਾ ਜੋ ਆਪਣੇ ਮੱਥੇ ਲੱਗਦੀਆਂ ਨੇ, ਸੁਬਾਹ ਲੱਗਦੀਆਂ, ਹਰਿਆਲੀ ਮੱਥੇ ਲੱਗਦੀ ਆ। ਕਹਿੰਦੇ ਜਿਹੜੇ ਬੰਦੇ ਹਰਿਆਲੀ ਮੱਥੇ ਲੱਗਦੀ ਆ ਨਾ ਸੁਬਾਹ ਸੁਬਾਹ, ਉਹ ਬੰਦੇ ਨੂੰ ਛੇਤੀ ਛੇਤੀ ਬਿਮਾਰੀ ਨਹੀਂ ਪੈਦਾ ਹੁੰਦੀ, ਬਿਮਾਰੀ ਨਹੀਂ ਪੈਦਾ ਹੁੰਦੀ ਵੀਰੋ, ਜਿਹਦੇ ਹਰਿਆਲੀ ਮੱਥੇ ਲੱਗਦੀ ਹੈ। ਬਾਕੀ ਸਹੀ ਗੱਲ ਆ ਹਨਾ, ਕਿੰਨੀ ਸੋਹਣੀ ਸੱਚਮੁੱਚ ਸਹੁੰ ਲੱਗੇ ਨਾ, ਇੰਨੀ ਵਧੀਆ ਹਵਾ ਚੱਲ ਰਹੀ ਹੈਗੀ ਹੁਣ, ਨਾਲ ਧੁੰਦ ਪੈਂਦੀ ਆ। ਆ ਰਿਹਾ ਜਿੰਨਾ ਵੀ ਕਹਦੇ ਮੈਨੂੰ ਐ ਲੱਗਦਾ ਨਾ ਮੈਂ ਕਿਤੇ ਮਰਜ਼ੀ ਵਗ ਜਾ, ਇਹ ਜਿਹਾ ਨਜ਼ਾਰਾ ਕਿਤੇ ਨਹੀਂ ਮਿਲਣਾ ਬਈ ਯਾਰ। ਗੱਲ ਇਹੀ ਹੁੰਦੀ ਆ ਹਨਾ, ਸੁਬਾਹ ਸ਼ਾਮ ਆਪਣਾ ਆਪਣਾ ਪਰਿਵਾਰ ਕੋਲੇ ਹੁੰਦੇ ਆ, ਸਭ ਤੋਂ ਵੱਡੀ ਗੱਲ ਆ ਇਹ। ਹੂੰ ਉਹਨਾਂ ਦੇ ਹੱਥ ਦੀ ਪੱਕੀ, ਮਾਂ ਦੇ ਹੱਥ ਦੀ ਪੱਕੀ ਪਕਾਈ ਰੋਟੀ ਖਾਂਦੇ ਆ, ਕਿੰਨੀ ਵਧੀਆ ਲੱਗਦੀ ਆ, ਅਲੱਗ ਹੀ ਸਵਾਦ ਆ ਹਨਾ। ਕਿਤੇ ਮਰਜ਼ੀ ਹੋਟਲ 'ਚ ਖਾ ਲਓ, ਉਹ ਜਿਹਾ ਸਵਾਦ ਕਿਤੇ ਨਹੀਂ ਹੈਗਾ ਵੀਰੋ, ਜਿਹੋ ਜਿਹਾ ਸਵਾਦ ਮਾਂ ਦੇ ਹੱਥ ਦੀ ਪੱਕੀ ਪਕਾਈ ਰੋਟੀ ਆ ਹਨਾ। ਹੁਣ ਵੀਰੋ ਯਾਰ ਜੇ ਮੈਂ ਗੱਲ ਕਰਾਂ ਜਿਹੜੇ ਬਾਹਰਲੇ ਲੋਕ ਆ ਹਨਾ, ਜਿਹੜੇ ਬਾਹਰਲੇ ਲੋਕ ਵਗ ਜਾਂਦੇ ਆ, ਮੰਨਿਆ ਉਹ ਪੈਸਾ ਤਾਂ ਕਮਾ ਲੈਂਦੇ ਆ, ਪਰ ਉਹਨਾਂ ਦੀ ਜ਼ਿੰਦਗੀ 'ਚ ਸਕੂਨ ਨਹੀਂ ਹੈਗਾ ਬਈ ਯਾਰ, ਬਿਲਕੁਲ ਵੀ ਨਹੀਂ ਹੈਗਾ। ਉਹ ਉਹਨਾਂ ਨੂੰ ਟੈਨਸ਼ਨ ਹੀ ਖਾ ਜਾਂਦੀਆਂ ਨੇ ਬਈ ਯਾਰ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਦੋ ਤਿੰਨ ਮਹੀਨੇ ਦਾ ਕੰਮ ਨਹੀਂ ਮਿਲਦਾ ਬਾਹਰ ਜਾ ਕੇ, ਜਿਹੜੇ ਵਗ ਜਾਂਦੇ ਆ ਉਹਨਾਂ ਦੀ ਇਹ ਟੈਨਸ਼ਨ ਹੁੰਦੀ ਆ ਸਭ ਤੋਂ ਵੱਡੀ ਗੱਲ ਵੀ ਯਾਰ ਚਾਲੀ ਚਾਲੀ ਪੈਂਤੀ ਪੈਂਤੀ ਲੱਖ ਰੁਪਈਆ ਲਾ ਕੇ ਆਏ ਆ ਹਨਾ, ਵੀ ਇੱਥੇ ਵੀ ਇਹ ਕੰਮ ਨਹੀਂ ਮਿਲਿਆ, ਬਹੁਤ ਔਖਾ ਹੋ ਜਾਊਗਾ। ਇਹੀ ਉਹਨਾਂ ਨੂੰ ਟੈਨਸ਼ਨਾਂ ਖਾ ਲੈਂਦੀਆਂ ਨੇ। ਚਲੋ ਕੰਮ ਵੀ ਮਿਲ ਜਾਂਦਾ, ਪੈਸਾ ਵੀ ਕਮਾ ਲੈਂਦੇ ਆ, ਪਰ ਜਿਹੜਾ ਉਹਨਾਂ ਕੋਲੇ ਸਕੂਨ ਹੁੰਦਾ ਨਾ ਜ਼ਿੰਦਗੀ ਦਾ, ਉਹ ਖੋਇਆ ਜਾਂਦਾ ਗਾ, ਕੁਛ ਵੀ ਨਹੀਂ ਰਹਿੰਦਾ ਸਕੂਨ ਜਮਾਂ। ਉਹ ਕਹਿੰਦੇ ਪੈਸਾ ਵੀ ਕੀ ਕਰਨਾ, ਕਹਿੰਦੇ ਜੇ ਜ਼ਿੰਦਗੀ 'ਚ ਸਕੂਨ ਹੀ ਨਾ ਹੋਇਆ ਹਨਾ। ਸਭ ਤੋਂ ਸੋਚਣ ਵਾਲੀ ਗੱਲ ਆ ਹਨਾ ਇਹ। ਬੰਦੇ ਜੇ ਖੁਸ਼ੀਆਂ ਖੋਈਆਂ ਜਾਣ ਹਨਾ, ਜੇ ਬੰਦਾ ਕੋਈ ਦੁਖੀ ਆ, ਕਿਸੇ ਬੰਦੇ ਕੋਲੇ ਬਹਿ ਕੇ ਆਪਣਾ ਇਹ ਦੁੱਖ ਹੀ ਨਾ ਸ਼ੇਅਰ ਕੀਤਾ ਹਨਾ, ਆਪਦਾ ਮਨ ਹੀ ਨਾ ਹੌਲਾ ਕੀਤਾ, ਜਦੋਂ ਸਕੂਨ ਹੀ ਨਹੀਂ, ਪੈਸਾ ਕੀ ਕਰੂਗਾ ਬਈ ਯਾਰ, ਹੈਂ।
ਪੈਸੇ ਨਾਲ ਸਕੂਨ ਨਹੀਂ ਮਿਲਦੇ ਵੀਰੋ ਯਾਰ, ਸਕੂਨ ਤਾਂ ਅਲੱਗ ਹੁੰਦੇ ਆ ਜੇ ਆਪਾਂ Punjab ਵਿੱਚ ਮਾਣੀ ਜਾਂਦੇ ਆ। ਇਹੀ ਸਕੂਨ ਆ ਜ਼ਿੰਦਗੀ ਦਾ ਸਭ ਤੋਂ ਵੱਡਾ। ਤਾਂ ਇਹਦਾ ਅਰਜਨ ਢਿੱਲੋਂ ਦੀ ਗੱਲ ਬਹੁਤ ਸੋਹਣੀ ਆ, ਬਹੁਤ ਸੋਹਣਾ ਗਾਣਾ ਗਾਇਆ ਉਹਨੇ, ਹੈਂ। ਬਾਕੀ ਉਹਦੇ ਬੰਦੇ ਦੀ ਕਲਮ ਤਾਰੀਫ ਕਰਨ ਵਾਲੀ ਆ, ਬਹੁਤ ਸੋਹਣੀ ਲਿਖਦਾ ਹੈਗਾ ਤੇ ਗਾਉਂਦਾ ਵੀ ਆ। ਹਾਂਜੀ, ਆਪਣੀ ਅੱਜ ਦੀ ਵੀਡੀਓ ਇੰਨੀ ਕੁ ਆ। ਜੇ ਵੀਡੀਓ ਵਧੀਆ ਲੱਗੀ ਤਾਂ ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਨਵੇਂ ਵੀਰ ਕਰ ਲਓ ਚੈਨਲ ਸਬਸਕ੍ਰਾਈਬ। ਗੁੱਡ ਬਾਏ, ਰੱਬ ਰਾਖਾ, ਜਿਉਂਦੇ ਰਹੋ।